ਅੱਜ ਫਗਵਾੜਾ ਵਿਖੇ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਸਰਦਾਰ ਸੌਂਦ ਸਿੰਘ ਠੰਡਲ ਦੇ ਹੱਕ ਵਿੱਚ ਸ਼੍ਰੋਮਣੀ ਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਸਥਾਨਿਕ ਰਿਜ਼ੋਰਟ ਵਿਖੇ ਰੈਲੀ ਨੂੰ ਸੰਬੋਧਨ ਕੀਤਾ ਗਿਆ ਇਸ ਦੌਰਾਨ ਸੁਖਬੀਰ ਸਿੰਘ ਬਾਦਲ ਦਾ ਚਾਚੋ ਕੀ ਵਿਖੇ ਨਿੱਘਾ ਸਵਾਗਤ ਕੀਤਾ ਗਿਆ ਇਸ ਦੌਰਾਨ ਵਰਕਰਾਂ ਵੱਲੋਂ ਸ਼੍ਰੋਮਣੀ ਕਾਲੀ ਦਲ ਦੇ ਹੱਕ ਵਿੱਚ ਟਰੈਕਟਰ ਟਰਾਲੀਆਂ ਅਤੇ ਨਿੱਜੀ ਵਾਹਨਾਂ ਦੁਆਰਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ پګواډا ته دوابا میډیا 18 لৈ وिकासمندي دی ريپورت ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਸੁਖਵੀਰ ਸਿੰਘ ਬਾਦਲ ਜੰਗਵਾੜ ਸਰਦਾਰ ਸੁਖਵੀਰ ਸਿੰਘ ਬਾਦਲ ਜੰਗਵਾੜ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੂੰ 20 ਸਾਲਾਂ ਅੱਗੇ ਬਹੁਤ ਪੰਜਾਬ ਦਾ ਅਕਾਦ ਹੋਇਆ ਸੜਕਾਂ ਦੇ ਜਾਂ ਪਿਛੇ ਪੰਪ ਪੰਪ 에어ਪੋਰਟ ਪੰਜਾਬ ਕੋਆ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਜਿਹੜੇ ਤੁਹਾਡੇ ਹੱਕਾਂ ਦੀ ਤੁਹਾਡੇ ਦੁੱਖ ਸਭ ਨੂੰ ਸਾਹਮਣੇ ਹੁੰਦੀ ਆ ਅਪਾਉ ਨੂੰ ਜਦਾਨ ਲਈ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰਨ ਲਈ ਜੋ ਸਾਡੇ ਦੇ ਸੋਮ ਸਿੰਘ ਖੰਡ ਦੇ ਸਾਡੇ ਉਮੀਦਵਾਰ ਹੈਗੇ ਅੱਪਾ 1 ਜੂਨ ਨੂੰ ਚੋਗ ਨਿਸ਼ਾਨ ਤਗੜੀਆਂ ਬਟਨ ਦਵਾ ਕੇ ਉਹਨਾਂ ਨੂੰ ਕਾਮਯਾਬ ਕਰਨਾ ਤਾਂ ਜੋ ਆਪਾਂ ਆਪਾਂ ਨੂੰ ਸਮਝਾਉਂਦੇ ਭਾਵੇਂ 2025 ਚ ਚੋਗ ਦੇ ਕਾਲੇ ਬਲਕ ਜਿਆਦਾ ਨੂੰ ਲੈ ਕੇ ਸਵਾਗਤ ਕਰਨਾ ਸੋਹਣੇ ਨੰਦੇ ਕਰਨਾ ਉਹ ਸਾਰੇ ਪਹਿਲੀ ਗ੍ਰਾਉਂਡ ਨੂੰ ਲੈ ਕੇ ਵੋਟ ਪਾਉਣ ਜਰਨਤ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਪਤਾਨ ਸ਼ਰਮਣੀ ਕਾਲੀ ਦਲ ਉਨ੍ਹਾਂ ਦੇ ਨਾਲ ਸਾਡੇ ਉਮੀਦਵਾਰ ਸਰਦਾਰ ਸੋਹਣ ਸਿੰਘ ਜੀ ਠੰਡਲ ਸਾਹਿਬ ਸਰਦਾਰ ਜਰਨੈਲ ਸਿੰਘ ਜੀ ਬਾਦ ਜੰਦੀ ਸਾਹਿਬ ਸਰਦਾਰ ਜਿੰਦਰ ਸਿੰਘ ਸਾਡੇ ਖਰਾਨਾ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਪੰਡਾਲ ਵਿੱਚ ਬੈਠੇ ਵੀਰੋ ਤੇ ਭੈਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਸੇਵਾ ਕਰ ਰਿਆ 104 ਸਾਲ ਦੀ ਉਹ ਵਰਤਾਰੀ ਨਹੀਂ ਹੋ ਗਈ ਜਦੋਂ ਇਤਿਹਾਸ ਪਰ ਨਜ਼ਰ ਮਾਰਦੇ ਆ ਤੇ ਸਾਡੇ ਮੁਰਖਾਂ ਨੇ 1920 ਦੇ ਵਿੱਚ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲਜ ਸਥਾਪਨਾ ਕੀਤੀ ਸੀ ਅਦੇ ਗੁਰੂ ਮਾਨ ਦੇ ਫਰੀਦੇ ਬੀਰੀ ਦੀ ਉਸ ਬਾਤ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ ਮੈਨੂੰ ਤਕਰੀਬਨ 3 ਮਹੀਨੇ ਹੋ ਗਏ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਪੰਜਾਬ ਦੇ ਹொਨੇ-ਕੁਨੇ ਜਾ ਕੇ ਆਇਆ 3200 ਕਿਲੋਮੀਟਰ ਦਾ ਕੀਤਾ ਇੱਕ ਗੱਲ ਜਿਹੜੀ ਮੈਂ ਦੇਖੀ ਜਿੱਥੇ ਵੀ ਗਿਆ ਮੈਨੂੰ ਕਿਸਾਨ ਮਿਲੇ ਖੇਤ ਮਜ਼ਦੂਰ ਮਿਲੇ ਗਰੀਬ ਮਿਲੇ ਵਪਾਰੀ ਮਿਲੇ ਉਹਨਾਂ ਦੇ ਮਨ ਵਿੱਚ ਇੱਕ ਗੁੱਸਾ ਸੀ ਆ ਝਾੜੂ ਵਾਲੀ ਸਰਕਾਰ ਦੇ ਖਿਲਾਫ ਕਿਉਂਕਿ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਐਜਾ ਸੁਪਨਾ ਦਿਖਾਇਆ ਕਿ ਸਾਰੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਗੇ ਸਰਕਾਰ ਬਣ ਦੇ ਬਾਅਦ ਉਹ ਲੋਕ ਜਨਤਾਲੂ ਭੁੱਲ ਗਏ ਤੇ ਆਪਣੇ ਆਪ ਲੁੱਟਣ ਲੱਗ ਗਏ ਅੱਜ ਦੇ 2.5 ਸਾਲ ਚੱਪੇ ਐ ਪੰਜਾਬ ਵਿੱਚ ਮੈਂ ਕਹਿੰਦਾ ਇੱਕ ਕਾਲਾ ਦੌਰ ਪੰਜਾਬ ਦਾ 2.5 ਸਾਲ ਦਾ ਚ ਹੈ ਅੱਜ ਨਸ਼ਾ ਘਰ ਘਰ ਫੈਲਣ ਲੱਗ ਗਿਆ ਮੈਂ ਅਕਸ਼ਰਾਂ ਨੂੰ ਪੁੱਛਿਆ ਕਿ ਨਸ਼ਾ ਘਰ ਘਰ ਕਿਵੇਂ ਆ ਉਹ ਕਹਿੰਦੇ ਕੀ ਕਰੀਏ ਕਿ ਜਿਹੜੇ ਝਾਲੂ ਵਾਲੇ ਐਮ.ਐਲ.ਏ ਇਹਨਾਂ ਨੇ ਹੀ ਨਾ ਲਾਵਾ ਸ਼ੁਰੂ ਕਰ ਦਿੱਤਾ ਨਸ਼ਾ ਵੇਚਣ ਵਾਲੇ ਤੋਂ ਤੇ ਬੋਲਸੂ ਕਿਆ ਕੇ ਨੂੰ ਹੱਥ ਵੀ ਲਾਉਣਾ ਕਹਿੰਦੇ ਅਸੀਂ ਬੇਬਸ ਹੁਣ ਇੱਥੇ ਆਜ ਗੈਂਗਸਟਰ ਵਾਲੀ ਗਰੀਬ ਨੇ ਮੈਂ ਕਿਹਾ ਨੇ ਗਿਆ ਦਰੰਤਰ ਗਿਆ ਬਾਦ ਦਾ ਪ੍ਰਾਣਾ ਮੂਹ ਕੇ ਜਿੱਥੇ ਵੀ ਸ਼ਹਿਰ ਚ ਗਿਆ ਹਾਂ ਮੇਰੇ ਕੋਲੇ ਵਪਾਰੀ ਆਈ ਕੋਈ 20 ਲੱਖ ਦੇ ਕੇ ਫਰੋਦੀ ਕੋ 30 ਲੱਖ ਪਰ ਫੋ ਜਾਦੇ ਆ ਉਹਨੂੰ ਕਹਿੰਦੇ ਦੇਖ ਲੈ ਖਮੂ ਦੇਖ ਲੈ ਜੇ ਨਹੀਂ ਮੰਨਦੇ ਤੇ ਗੋਲੀ ਮਾਰ ਦੇ

ਇਹ ਲੋਕਾਂ ਕੇ ਨੋਮੇ ਕਾਹਨ ਬੋਲੇ ਤੇ ਐਮਐਲਏ ਮੰਤਰੀ ਨੂੰ ਦਿੰਦੇ ਸਰ ਤੇ ਮੰਤਰੀ ਮੁੱਖ ਮੰਤਰੀ ਨੂੰ ਦਿੰਦੇ ਕੋਈ ਸਰਕਾਰ ਕਰ ਕਿਨੇ ਚੀਜ਼ ਨਹੀਂ ਇੱਕ ਨਵੀਂ ਚੀਜ਼ ਇੱਕ ਨਵੀਂ ਚੀਜ਼ ਨਹੀਂ ਬਣਾਈ ਤਿੰਨ ਸਾਲ ਹੋ ਗਏ ਬਣਾਉਣਾ ਕੀ ਸੀ ਸਾਰਾ ਕੁਝ ਖਤਮ ਹੋ ਰਿਹਾ ਜਿਹੜਾ ਬਾਦਲ ਸਾਹਿਬ ਬੀਪੀਆਂ ਬੈਠੇ ਐ ਬਾਦਲ ਸਾਹਿਬ ਹਰ ਮਹੀਨੇ ਆਟਾ ਵੰਦਦੇ ਹੁੰਦੇ ਸੀ ਇਹਨਾਂ ਨੇ ਬੰਦ ਕਰਤਾ ਸ਼ਗਰ ਮੰਦਿਰ ਉਨੇ ਉਸੇ ਬੰਦ ਕਰ ਦਿੱਤਾ ਪਿੰਛਾ ਮੰਦਿਰ ਉਨੇ ਉਸੇ ਰੀਤੀਆਂ ਕਰਤੀਆਂ ਅਸੀਂ ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਾ ਰਹੇ ਨੂੰ ਗਿਆਨ ਨਹੀਂ ਤੇ ਮਾਰ ਨਹੀਂ ਆਲੇ ਨੂੰ ਸੈਕਲ ਮੰਦਿਰ ਉਸੇ ਬੰਦ ਕਰ ਦਿੱਤਾ ਸੇਵਾ ਕੇਂਦਰ ਖੋਲੇ ਕਿ ਤੁਸੀਂ ਆਪਣੇ ਕੰਮ ਨਾਲ ਮੁਹੱਲੇ 'ਚ ਕਰਾ ਲਓ ਉਹੀ ਬੰਦ ਕਰ ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਨੌਜਵਾਨ ਕਬੱਡੀ ਦਾ ਬੜਾ ਸ਼ੌਕ ਸੀ ਬੰਦ ਕਰ जो कुछ बनया उ बनया जो अकाली दलकार मैं बेनती करना है फगवाड़े तो किसे कोने पंजाब चले जाओ जे खब्बे सजे देखोगे जे ट्यूबवेल देखोगे वो अकाली सरकार, तो मिला हुआ वो काली सरकार को लिया होना है दी है जो कोई मंडी देखोगे जो फसल पड़ है ने बनाई ਜੇ ਨਹਿਰਾਉ ਤੋਂ ਪਕੌਣੇ ਕਸੀਆਂ ਮਤਲਬ ਹੁਣ ਪਤਾ ਕਰੋ ਕਿਦੋਂ ਬਣੀ ਐ ਉਹ ਵੀ ਕਾਲੀ ਸਰਕਾਰ ਦੇ ਦਰਾਂ ਬਣੀ ਆ ਹੋਣੀ ਐ ਆ ਜਿਹੜੀਆਂ ਸੜਕਾਂ ਐ ਅੱਜ ਫਗਵਾੜੇ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ ਪਠਾਨਕੋਟ ਚਲੇ ਜਾਓ ਤੇ ਪਠੰਡੇ ਚਲੇ ਜਾਓ ਕਿਤੇ ਮਰਜੀ ਚਲੇ ਜਾਓ 4 ਤੇ 6 ਲੀਨ ਦੀਆਂ ਸੜਕਾਂ ਬਣਾਉਣਾ ਲੱਗ ਗਿਆ ਯਾਦ ਕਰੋ ਪਕੌਣੇ ਤੋਂ ਚੰਡੀਗੜ੍ਹ ਜਾਣ ਦੇ ਸੀ ਡਰ ਲੱਗਦਾ ਸੀ ਸਿੰਗਲ ਸੜਕ ਸੀ ਕਿੰਨੇ ਐਕਸੀਡੈਂਟ ਹੁੰਦੇ ਸੀ ਅੱਜ ਜਾ ਕੇ ਦੇਖੋ ਖੰਮੀਚੇ ਜਾਣੇ ਹੂੰ ਕਿਸੇ ਨੂੰ ਸੁਪਰੇ ਦੱਸ ਦੋ ਐਨੀਆਂ ਸੜਕਾਂ ਬਣੀਆਂ ਹੁਣ ਜਿਹੜੀ ਅਕਾਲੀ ਦੰਮੀ ਸਰਕਾਰ ਨੇ ਬਣਾਈ ਬਾਦਲ ਸਾਹਿਬ ਜੀ ਨੇ ਬਣਾਈ ਆ ਜਿਹੜੀ ਬਿਜਲੀ ਪਹਿਲੇ ਯਾਦ ਕਰੋ 10-10 ਘੰਟੇ ਤੇ ਕੱਟ ਲੱਗਦੇ ਸੀ ਅਸੀਂ ਯਾਰੇ ਥਰਮਲ ਪਲਾਂਟ ਲਾ ਕੇ ਬਿਜਲੀ ਪੂਰੀ ਕਰਤੀ ਐਨਾ ਸਰਕਾਰਾਂ ਨੇ ਪਿਛਲੇ 10 ਸਾਲ ਨਵੇਂ ਥਰਮਲ ਪਲਾਂਟ ਬਜੋ ਬਣਾਉਣ ਦੀ ਬਜਾਏ ਕੁਛ ਨਹੀਂ ਕੀਤਾ ਤੇ ਅੱਜ ਫਿਰ ਤੋਂ ਕੱਟ ਲੱਗਣ ਲੱਗੇ ਕਿਉਂਕਿ ਡਿਮਾਂਡ ਵੱਧ ਗਈ ਹੈ ਹਾ ਤੱਕ ਤੁਸੀਂ ਮੈਂ ਬੀਬੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕੀਤੀ ਮੈਂ ਪੁੱਛ ਰਿਹਾ ਸੀ ਕਿੰਨੇ ਕੱਟ ਲੱਗ ਰਹੇ ਆ ਉਹ ਕਹਿੰਦਾ ਜੀ ਹਲੇ ਤਾਂ ਤੁਸੀਂ 2 ਦਿਨ ਦੇ ਬਾਅਦ ਦੇਖਿਓ ਮੈਂ ਸਾਰਿਆਂ ਨੂੰ ਅੱਜ ਆਉਂਦੀ ਬੇਨਤੀ ਹੈ ਜਿਹਦੇ ਕੋਲੇ ਜਨਰੇਟਰ ਆ ਹੁਣੇ ਖਰੀਦ ਲਓ ਜਿਹਦੇ ਕੋਲੇ ਇਨਵਰਟਰ ਨਹੀਂ ਹੈਗੇ ਉਹ ਖਰੀਦ ਲਓ ਮੱਛਰਦਾਨੀਆਂ ਖਰੀਦ ਲਓ ਉਹ ਸਪਰੇਅ ਆਉਂਦੀ ਮੱਛਰ ਨਾ ਮੱਡੇ ਉਹ ਖਰੀਦ ਲਓ ਦੋ ਤਰੀਕੇ ਦੇ ਬਾਅਦ ਸਾਰੇ ਚਿੰਮੜ ਜਾਣਗੇ ਤੁਹਾਨੂੰ ਐਡੀ ਇੱਕ ਲੈ ਸਰਕਾਰ ਸਰਕਾਰ ਨਾ ਵੀ ਕੀ ਜੀਤ ਹੁੰਦਾ ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ ਕਿਤੇ ਸੋਚਿਆ ਹੀ ਨਹੀਂ ਕਿ ਕਿਹੜੀ ਪਾੜੀ ਚੰਗੀ ਹੈ ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹਣਾ ਆਪਾਂ ਤਾਂ ਜਰਰੇ ਬੜੇ ਕਰਦੇ ਆ ਜਦੋਂ ਮੈਂ ਤੁਮ ਇੱਕ ਕੱਲ ਦਾ ਸਟਾਡੀਓ ਨਾਲ ਗੁਜਰਾਤ ਚਲੇ ਜਾऊं ਗੁਜਰਾਤ ਉਹ ਪੈਂਟ ਸਨ ਹੋ ਗਏ ਉਹ ਕੱਲੇ ਬੀਜੇ ਨੂੰ ਮੋੜ ਗੁੰਦੇ ਹਨ મોદી ਨੂੰ ਕਿਉਂ ਕਹੁੰਦੇ ਆ ਉਹ ਕਹਿੰਦਾ ਕਿਉਂਕਿ મોદી ਸਾਰਾ ਕੁਝ ਉਹਨਾਂ ਵਾਸਤੇ ਕਰਦਾ ਗੁਜਰਾਤ ਤੇ ਆਪਣਾ ਇੱਥੇ ਸਾਰਾ ਕੁਝ ਕਾਲੀ ਦਲ ਕਰਦਾ ਪਰ ਨਹੀਂ ਕੋ ਨਮਾ ਬੰਦਾ ਆਇਆ ਆ 5 ਸਾਲ ਤੂ ਲੈ ਲਾ ਹੋਰ ਬੰਦਾ ਆਇਆ ਤਾਂ 5 ਸਾਲ ਤੂ ਲੈ ਲਾ ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ ਉਹਨੇ ਗੁਰਕਾ ਸਾਹਿਬ ਦੀ ਸੌਂਖ ਖਾਲੀ ਤੇ ਆਪ ਮੰਨੀ ਤੇ ਉਹਨੂੰ 5 ਸਾਲ ਦਿੱਤੇ ਮੈਂ ਬੇਨਤੀ ਕਰਨਾ ਚਾਹੁੰਦਾ ਆ ਜਿਹੜੀ ਲੜਾਈ ਹੈ ਇੱਕ ਪਾਸੇ ਪੰਜਾਬ ਹੈ ਪੰਜਾਬ ਦੀ ਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ ਜਿਹੜੀ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਪੰਜਾਬੀਆਂ ਦੀ ਖਾਲਸਾ ਕਾਂਦੀ ਫੌਜ ਹੈ ਜੇ ਮੈਂ ਤੁਹਾਨੂੰ ਅੱਜ ਦੱਸਦਾ ਤੁਸੀਂ ਨੁਕਸਾਨ ਕਰਤਾ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਇਹਦਾ ਨੁਕਸਾਨ ਕੀ ਹੋਇਆ ਅੱਜ ਖਾਲਸਾ ਜੀ ਤੁਸੀਂ ਬੈਠੇ ਹੋ ਕਿੰਡਾ ਵੱਡਾ ਨੁਕਸਾਨ ਤੁਸੀਂ ਕਰਾਤਾ ਤੱਕ ਹਜ਼ੂਰ ਸਾਹਿਬ ਦੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ ਮੈਨੇਜਮੈਂਟ ਪ੍ਰਾਣੀ ਤੋੜ ਕੇ ਆਰਐਸਐਸ ਨੇ ਆਪਣੇ ਬੰਦੇ ਬਿਠਾਤੇ ਹੈ ਮੈਨੇਜਮੈਂਟ ਤੇ ਤੱਕ ਪਟਨਾ ਸਾਹਿਬ ਦੇ ਆਰਐਸਐਸ ਨੇ ਸਾਰੀ ਕਮੇਟੀ ਆਪਣੇ ਕੰਟਰੋਲ ਚ ਕਰ ਲਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਕਮੇਟੀ ਉਹਨਾਂ ਨੇ ਆਪਣੇ ਕਾਬਜ਼ ਕਰ ਲਈ ਹੁਣ ਤੁਸੀਂ ਕੱਲ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਦਿੱਲੀ ਵਾਲਾ ਦਿੱਲੀ ਗੁਰਦੁਆਰਾ ਕੱਲ ਦਾ ਕੀ ندير ਅਸੀਂ सारी सिख संबंध अपील है कि बीजेपी वोटा पाओ उदो जो सारा कुछ लगे पंजाब बहुत जागोंगे हले भी गलत जागों मैं पूछना चाहना पहली जून चालीस साल पहले आप पहली जून चालीस साल पहले ਅਖੀਰ ਕਾਲ ਤੱਕ ਸਾਡੀ ਫੋਟੋ ਹੈ 1 ਜੂਨ ਜਿਸ ਦਿਨ ਵੋਟਾਂ ਪੈਈਆਂ 40 ਸਾਲ ਪਹਿਲੇ ਕਾਂਗਰਸ ਨੇ ਟੈਂਕਾਂ 'ਕਾਂ ਤੋਪਾਂ ਨਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ 40 ਸਾਲ ਹੋ ਗਏ ਕਿਤੇ ਇਨਸਾਫ਼ ਮਿਲਿਆ 40 ਸਾਲ ਪਹਿਲੇ ਭਾਵੇਂ ਨੌਇਦਾ ਭਾਵੇਂ ਕਾਨਪੂਰ ਭਾਵੇਂ ਨਾਗਪੂਰਾ ਭਾਵੇਂ ਲਖਨਊਆ ਭਾਵੇਂ ਦਿੱਲੀ ਜਿੱਥੇ ਥੋੜੇ ਸਿੱਖ ਪੈਣ ਫਰਜ ਦਿਖਦੇ ਸੀ ਅੱਗ ਲੱਗਦੀ ਸੀ ਕਾਂਗਰਸੀ ਇੱਕ ਵੀ ਜੇਲ੍ਹ ਚ ਗਿਆ ਪਰ ਆਪਾਂ ਆਪਣੇ ਪੰਜਾਬ ਚ ਕਾਂਗਰਸ ਨੂੰ ਫੱਟੂ-ਵੋਟਾ ਪਾ ਦਨੇ ਆ ਸਿੱਖ ਪੱਖ ਦੇ ਐ ਤੇ ਤਿੰਨ ਵਾਰ ਸਰਕਾਰ ਵੀ ਬਣਾਤੀ ਇਹਨਾਂ ਦੀ ਤੇ ਫਿਰ ਆਪਣੇ ਖੂਨ ਚ ਕੀ ਐ ਕੀ ਕਹੀਏ ਕੀ ਕਹੀਏ ਬਾਤ ਹਲਾਤ ਆਪਣੀ ਆਪਣੀ ਫੌਜ ਨੂੰ ਤੁਸੀਂ ਕਮਜ਼ੋਰ ਰੱਖਦੇ ਆ ਅਕਾਲੀ ਦੰਦ ਤੱਕਾ ਤੁਸੀਂ ਤੱਕੜੇ ਹੋ ਜਿਹੜੀ ਗੁੱਡੀ ਕਹਿੰਦਾ ਅਕਾਲੀ ਦੰਦੀ ਅਕਾਲੀ ਦੰਦ ਤੇ ਸਿੱਖ ਧਰਮ ਸੈਕੂਲਰ ਐ ਆਪਣੇ ਗੁਰੂ ਸਬੰਧ ਨੇ ਕੀ ਆਪਾਂ ਨੂੰ ਸਿਖਾਇਆ ਕਿ ਸਾਰੇ ਧਰਮਾਂ ਦਾ ਸਨਕਾਰ ਕਰੋ ਆਪਣੀ ਨੌਵੇਂ ਪਾਸ਼ਾ ਨੇ ਤੱਕ Hindu ਧਰਮ ਨੂੰ ਬਚਾਉਣ ਵਾਸਤੇ ਆਪਣੇ ਫੀਸ ਕਰਵਾਉਣ ਕਰਤਾ ਐਦੋਂ ਵੱਡੀ ਸੈਕੂਲਰਿਜ਼ਮ ਦੀ ਕੀ ਐਗਜ਼ਾਮਪਲ ਹੈ ਬਾਦਲ ਸਿੰਘ ਮੁੱਖ ਮੰਤਰੀ ਦੇ ਪੱਟਵਾਰ ਪੰਜਾਬ ਵਿੱਚੋਂ ਭਾਈਚਾਰਕ ਸਮਝ ਕਾਇਮ ਰੱਖਦੇ ਸੀ Hindu ਵੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ Christian ਵੀ ਕਹਿੰਦੇ ਬਾਦਲ ਸਾਹਿਬ ਸਾਡੇ ਐ ਮੁਸਲਿਮ ਬਾਤ ਭਰਾ ਕੇ ਜੀ ਬਾਲਨ ਸਾਹਿਬ ਸਾਡੇ ਹੈ ਕਿਉਂਕਿ ਸਾਨੂੰ ਪਤਾ ਸਾਡਾ ਘਰ ਪੰਜਾਬ ਹੈ ਪੰਜਾਬ ਤਾਂ ਤਰੱਕੀ ਕਰੂਗਾ ਕਿ ਇੱਥੇ ਅਮਨ ਸ਼ਾਂਤੀ ਰਹੂਗੀ ਭਾਈਚਾਰਕ ਵਖਾਣ ਨਹੀਂ ਦੇਖੋ ਜੇ ਬਾਲਨ ਸਾਹਿਬ ਨੇ ਜੇ ਦਰਬਾਰ ਸਾਹਿਬ ਦਾ ਚਾਰੋਂ ਤਰਫ ਕਮਜ਼ੂਰਤ ਬਣਾਇਆ ਤੇ ਨਾਲ ਦੇ ਨਾਲ ਦੁਰਗਾਣਾ ਮੰਦਿਰ ਨੂੰ ਵੀ ਬਣਾਇਆ ਭਗਵਾਨ ਬਾਲਮੀਕੀ ਜੀ ਦੇ ਪ੍ਰਮੁੱਖ ਸਾਮ ਰਾਮ ਤੀਰਥ ਬਣਾਇਆ ਗੁਰੂ ਰਵੀਦਾਸ ਜੀ ਦੇ ਪ੍ਰਮੁੱਖ ਸਾਮ ਕੁਰਾਲਗੜ੍ਹ ਨੂੰ ਜੋਥੇ ਕਮਿਸ਼ਨ ਕੀਤਾ ਆਹ ਹੈ ਸਰਕਾਰ ਅੱਜ ਦਾ ਦੇਸ਼ ਦਾ ਪ੍ਰਧਾਨ ਮੰਤਰੀ ਮੈਂ ਹੈਰਾਨਾ ਉਹਨਾਂ ਦੇ ਬਿਆਨ ਸੁਣ ਰਿਹਾ ਜਦੋਂ ਕਮਰਾਟ ਹੋ ਜੇ ਜਦੋਂ ਅੰਦਾ ਹਾਰਦਾ ਹੋਏ ਉਦੋਂ ਇਹ ਤੇ ਬਿਆਨ ਹੁੰਦੇ ਐ ਕਹਿ ਲੱਗੇ ਕਿ ਜੇ ਤੁਸੀਂ ਬੀਜੇਪੀ ਨਾ ਚਲਾਈ ਤੇ ਮੰਗਲ ਸੂਤਰ ਖੋਲ੍ਹਿਆ ਕਰਨਗੇ 70 ਸਾਲ ਤੱਕ ਕਿਸ ਨੇ ਖੋਲ੍ਹ ਨਹੀਂ ਹੁਣ ਕਿੱਥੋਂ ਖੋਲ੍ਹਣਗੇ ਕੱਲ ਮੈਂ ਸੁਣ ਰਿਹਾ ਸੀ ਬਿਆਨ ਪ੍ਰਧਾਨ ਮੰਤਰੀ ਦਾ ਯੂਪੀ ਸੀ ਜੇ ਬੀਜੇਪੀ ਨਾ ਚੱਈ ਅਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੇ ਟੂਟੀਆਂ ਜਿੱਥੋਂ ਪਾਣੀ ਆਉਂਦੇ ਉਹ ਪਟਕੇ ਲਗਾਉਣਗੇ ਕੂੜੀਆਂ ਉੱਤੇ। ਹੁਣ ਟੂਠੇ ਉੱਤੇ ਆ ਅਖਬਰਾਟ ਹੈ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਹੈ। ਪੰਜਾਬ ਨੂੰ ਬਚਾ ਲੋ। ਪੰਜਾਬ ਨੂੰ ਬਚਾ ਲੋ। ਆ ਜਿਹੜੇ ਦਿੱਲੀ ਵਾਲੀਆਂ ਪਾਰਟੀਆਂ ਤੋਂ ਕਿਹੜਾ ਸ਼ੋਰ? ਥੋੜੀ ਕੱਲੀ ਖੇਡਣੀ ਪਾੜੀ ਇਲੈਕਸ਼ਨ ਲੜਨੇ ਕੱਲੀ ਥੋੜੇ ਸਿਰ ਤੇ ਲੜ ਰਹੇ ਨੇ। ਬਾਣੀ ਦੇ ਸੀਟਾ ਤੁਸੀਂ ਝਾੜੂ ਵਾਲੇ ਤੂੰ ਕਹਤਾ ਸਕਦੇ ਕੀ ਦਾ ਗੁੱਲੰਦਾ ਖੱcka ਪਤਾ ਨਹੀਂ ਜਿਹਨੇ ਠੱਗੀ ਮਾਰ ਕੇ ਤੇ ਦਬਾਅ ਕਰਤਾ ਪੰਜਾਬ ਇੱਥੇ ਤਾਂ ਥੋਡੀ ਆਪਣੀ 10300 ਸਾਲ ਪੁਰਾਣੀ ਬਾਣੀ ਹੈ ਥੋਡੇ ਬਜ਼ੁਰਗਾਂ ਨਾਲ ਨਹੀਂ ਸ਼ਹਾਦਤ ਦੇ ਕੇ ਬੜੀ ਪੁਰਾਣੀ ਹੈ ਬਹੁਤ ਅੱਥੇ ਘਰ ਹੋਣਗੇ ਜਿੰਨਾ ਵਿੱਚ ਕਰਮ ਵਿੱਚ ਬਾਦਲ ਸਾਹਿਬ ਆਪ ਆਏ ਹੋਣਗੇ ਚਾਹ ਪੀਤੀ ਹੋਣੀ ਹੈ ਲੀਡਰ ਇੱਕ ਧਾਰਚ ਨਹੀਂ ਬੰਦਾ ਲੀਡਰ ਉਹ ਬੰਦਾ ਜਿਹੜੇ ਅੱਗ ਵਿੱਚੋਂ ਨਿਕਲੇ ਤੂਫਾਨਾਂ ਦਾ ਸਾਹਮਣਾ ਕਰੇ ਆਪਾਂ ਇੱਕ ਵਿੱਚ ਬਣਾਉਣਾ ਬਣਾਤਾ ਸੀ ਇੱਕ ਲੇਟਰ ਤੇ ਭਗਵੰਤ ਜੀ ਅੱਜ ਇਹ ਘਰ ਆਲੇ ਬੰਦੇ ਨੂੰ ਦੇਖੋ ਲੱਭਾ ਕਿਤੇ ਬਾਲਵੰਤ ਸਾਹਿਬ 70 ਸਾਲ ਕਾਲੀ ਨਚ ਉਹਨੇ ਵਰ ਕੀਤਾ 70 ਸਾਲ ਪਿੰਡ ਪਾਲਤ ਦੇ ਸਰਪੰਚ ਤੋਂ ਸ਼ੁਰੂ ਹੋਏ ਬਲਾਕ ਸੰਭੀ ਜ਼ਿਲ੍ਹਾ ਪ੍ਰੀਸ਼ਦ ਐਮਐਲਏ ਬਣੇ ਐਮਪੀ ਬਣੇ ਸੈਂਟਰ ਤੇ ਬੁਧੀ ਬਣੇ ਮੁੱਖ ਮੰਤਰੀ ਬਣੇ ਉਹਨਾਂ ਨੂੰ ਸਾਰਾ ਕੁਝ ਪਤਾ ਹੈ ਤਜਰਬਾ ਸੀ ਕੰਮ ਕਰਨ ਦਾ ਤਰੀਕਾ ਸੀ ਉਹਨਾਂ ਨੇ ਪੰਜਾਬ ਨੂੰ ਆਪਣਾ ਸਮਝਿਆ ਜਦੋਂ ਕਾਲੀ ਸਰਕਾਰ ਹੁੰਦੀ ਹੈ ਤੁਸੀਂ ਦੇਖਦੇ ਹੋ ਨਾ ਕਿ ਇਹ ਲੱਗਦਾ ਕਿ ਆਪਣੀ ਸਰਕਾਰ ਹੈ ਜਿਉਂ ਮਰਜ਼ੀ ਸਬੱਥਿਆ ਹੋਏ ਮੈਂ ਕਿਹਦੇ ਤੇ ਲੋਕਾਂ ਨੇ ਵੀ ਆਪੇ ਭਾਰੀ ਮੇਨ ਕੋਲ ਮਿਲਣ ਟਸਟ ਉਹਨਾਂ ਦੀ ਕੋਈ ਸਮੱਸਿਆ ਸੀ ਮੈਨੂੰ ਕਹਿੰਦੇ ਆ ਆਵਾਜ਼ ਉਠਾਓ ਮੈਂ ਕਿਹਾ ਤੁਸੀਂ ਝਾੜੂ ਵਾਲੇ ਖੇਤ ਖੇਅ ਐਮ ਐਲ ਯੂਰਾਨੇ ਦੇ ਝਾੜੂ ਵਾਲੇ ਮੈਂ ਕਿਹਾ ਮੋਂ ਇਹਨਾਂ ਨੂੰ ਮਿਲ ਕੇ ਇਹਨਾਂ ਨੂੰ ਇੰਡਸਟਰੀ ਮਿਨਿਸਟਰ ਨੂੰ ਮਿਲਿਆ ਉਹ ਪੰਜਾਬ ਤੋਂ ਥੋੜਾ ਹੱਲ ਹੋ ਜੂਗਾ ਆਪਣਾ ਪੰਜਾਬ ਨੂੰ ਆਪਾਂ ਹੀ ਬਚਾ ਸਕਦੇ ਆ ਆਪਾਂ ਹੀ ਟਕੜਾ ਕਰ ਸਕਦੇ ਤੇ ਤਜਰਬਾ ਤੇ ਹੁੰਦਾ ਇਤਿਹਾਸ ਹੁੰਦਾ ਕਿ ਸਾਰਾ ਕੁਝ ਬਣਾਉਣ ਵਾਲਾ ਥੋੜੀ ਆਪਣੀ ਪਾਰਟੀ ਆਕਾਲੀ ਦਲ ਹੈ ਗਾਲੀ ਤੱਕੜਾ ਤੇ ਤੁਸੀਂ ਤੱਕੜਿਓ ਸੋ ਗਾਲੀ ਤੱਕੜਾ ਕਰਨ ਵਾਸਤੇ ਡੰਗਰ ਸਾਹਿਬ ਤੋਂ ਤੁਹਾਨੂੰ ਜਿਦੋਣਾ ਪੈਣਾ ਆ 13 ਨਾ 13 ਸੀਟਾ ਜਿਦੋਣੀਆਂ ਪੈਣੀਆਂ ਥੋੜੀ ਆਵਾਜ਼ ਕਿੱਥੇ ਜਾਊਗੀ ਅਸੀਂ ਤੁਹਾਡਾ ਢਾਲ ਬਣ ਕੇ ਉੱਤੇ ਖੜੰਗੇ ਥੋੜੀ ਲੜਾਈ ਕਰਾਂਗੇ ਜੈ ਸੋਨਹਿਰ

ਆਹ ਬਿਹਾਰਪੁਰ ਸੀਟ ਵੀ ਨਿਕਲ ਜਾਣੀ ਐ ਵਾਈ ਮਿੱਟੀ ਦਾ ਖਲਸਾ ਵਾਈ